16 ਦੀ ਲੈ ਦੇ, 16.5 ਦੀ।
ਚੱਲ ਬਸ ਬਾਈ, ਬਸ ਠੀਕ ਹੈ ਯਾਰ, ਇਦੋਂ ਬਾਅਦ ਨਹੀਂ ਫਿਰ।
ਪਹਿਲਾ ਸੌਦਾ ਨਾ ਬੋਲ ਹੈ ਕਿ ਨਹੀਂ?
ਠੀਕ ਹੈ ਬਾਈ, ਠੀਕ ਹੈ। ਠੀਕ ਹੈ ਬਾਈ ਯਾਰ। ਨਹੀਂ ਨਹੀਂ ਨਹੀਂ, ਰਹਿਣ ਦੇ ਫਿਰ ਬਾਈ, ਰਹਿਣ ਦੇ ਰਾਜੂ, ਰਹਿਣ ਦੇ ਬਾਈ, ਰਹਿਣ ਦੋ ਜੀ, ਰਹਿਣ ਦੋ ਫਿਰ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਚੱਲ ਰਹਿਣ ਦੋ ਜੀ।
ਖਰਚਾ ਹੀ। ਫੇਰ ਛੱਡ ਪਰਾਂ ਯਾਰ।
ਮਾੜੇ ਮੋਟੇ ਨਾਲ ਕੋਈ ਫਰਕ ਨਹੀਂ ਪੈਂਦਾ ਯਾਰ।
ਬਸ ਹੁਣ ਤੂੰ ਕਹਿ ਤੂੰ ਸਾਨੂੰ ਤਾਂ ਪੁੱਛਿਆ ਵੀ ਨਹੀਂ ਕਹਿਤਾ, ਸਾਢੇ 16 ਕਹਿਤਾ ਤੂੰ, ਬਸ ਚੱਲ ਚੱਲ
ਹਾਂ।
ਆਹੀ ਆ ਬਸ।
ਚੱਲ
ਉਰੇ ਆ ਛੋਟੇ ਵੀਰ, ਉਰੇ ਆ। ਤੂੰ ਤੇਰੇ ਖੜਾ ਹੈ।
ਚੱਲ ਓਏ ਹੈਪੀ, ਫੋਨ ਲੱਗ ਗਈ ਰਿਕਾਰਡਿੰਗ ਚੱਲ ਚੱਲ ਵਗ ਜਾ।
ਹਾਂ ਹਾਂ।
ਗੱਬਣ 2 ਮਹੀਨਿਆਂ ਦੀ, 2.5 ਦੀ। ਹਾਂ ਜੀ ਵੀਰੋ, ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਪਹੁੰਚੇ ਹਾਂ ਲੌਂਗੋਵਾਲ ਮੰਡੀ ਦੇ ਵਿੱਚ। 3 ਤਰੀਕ ਦੀ ਮੰਡੀ ਹੈ ਜਿਹੜੀ ਕਿ ਪਹਿਲਾਂ ਵੀ ਚੱਲਦੀ ਹੋਊ ਤਾਂ ਮੰਡੀ 13/26 ਦੀ, ਤੇ ਅੱਜ 3 ਤਰੀਕ ਦੀ ਆਪਾਂ ਹੋਰ ਵੀ ਮੰਡੀ ਚਲਾ ਦਿੱਤੀ ਵੀ ਇੱਕ ਮਹੀਨੇ ਦੀ ਆਪਾਂ ਤਿੰਨ ਮੰਡੀਆਂ ਕਰਤੀਆਂ। ਲੌਂਗੋਵਾਲ ਮੰਡੀ ਕਿਹੜਾ ਪਿੰਡ ਆ ਬਈ?
ਪਿੰਡ ਸਾਡਾ ਤਾਂ ਹਾਕਮ ਵਾਲਾ ਬੂਹਾ।
ਹਾਕਮ ਵਾਲਾ ਬੋਹਾ ਲਵੇ ਆ। ਬਾਈ ਨੂੰ ਤਾਂ ਖੈਰ ਅਸੀਂ ਮੇਲੇ 'ਚ ਰੋਜ਼ ਹੀ ਮਿਲਦੇ ਆ। ਪਿੰਡ ਇਹਦਾ ਮੈਂ ਵੀ ਨਹੀਂ ਜਾਣਦਾ ਹੁੰਦਾ। ਪਿੰਡ ਦੀ ਊਂ ਰੂਹ ਇਹ ਬਾਤ ਬਣ ਯਾਰ। ਕੀ ਮੰਗਿਆ ਨੇ ਬਾਈ ਨੇ?
22,000 ਰੁਪਏ।
ਤੇਰੇ ਊਂ ਪਸੰਦ ਆ ਇਹੀ ਆਈ ਪੱਠ
ਤੈਨੂੰ ਤਾਂ ਹਾਂ ਹੈਗੀ ਆਪਣੇ।
ਬਾਈ ਮੜਾ ਫੜੀ ਯਾਰ।
ਐ ਵੀ ਚੱਲ ਨਵੀਂ ਐ,
ਕਰ ਲੈ ਕਰ ਲੈ।
ਹਾਂ, ਇਹ ਤਾਂ ਮੈਂ ਦੇਖਦਾ ਵੀ ਨਵੀਂ ਆ।
ਉਹ ਯਾਰ ਫੜ ਪਾ।
ਕਿਉਂਕਿ ਇਹਨੇ ਬਣਨਾ ਹੀ ਹੈ, ਗਾਂ ਬਣਤੀ ਐ ਤਾਂ ਘਰੇ ਰੱਖਣੀ ਹੋਣੀ।
ਹਾਂ, ਰੱਖਣੀ ਆ, ਤਾਂ ਹੀ ਤਾਂ ਲੈਣੇ ਹੈਗੇ।
ਮੜੀ ਫੜੀ, ਉਹ 5.5 ਵਿਕ ਰਹੀ ਆ।
ਕੋਈ ਜਾਇਜ਼ ਬਾਈ ਸਹੀ ਦੱਸ ਦੇ ਕਿੰਨੇ ਦੀ ਵੇਚ। ਮੈਂ ਤਾਂ ਦੱਸੇ ਦੇਣੀ ਐ,
ਇਹਦਾ ਫਿਰ ਦੱਸੂਗਾ ਹੁਣ।
ਮੈਨੂੰ ਐ ਦੱਸ ਦੇ ਕਿੰਨੇ ਦੀ ਵੇਚਣੀ ਹਜੇ ਸੂਗੀ ਸੌ ਕੁਛ ਕਰੂਗੀ, ਪਤਾ ਨਹੀਂ ਕੀ ਬਣਨਾ ਕੀ ਬਣਾਉਣਾ ਹੈ।
ਹੋਰ ਲੈ ਜਾ ਤੂੰ ਗੱਬਰ ਦੇਖ ਲਾ ਹੋ ਗਈ ਕੋਈ।
ਤੂੰ ਗੱਬਣ ਨੂੰ ਛੱਡ, ਇਹੀ ਦੇ ਤੇ ਜ਼ਿਆਦਾ ਅਗਲੇ ਦੀ ਮਨ ਪਸੰਦ ਹੈ। ਹੋਰ ਨੂੰ ਵੇਚਾਂਗੇ। ਹੋਰ 12,000 ਦੇ ਦਈਏ। ਹੋਰ ਕਿ ਕੋਈ ਨਾ ਕੋਈ ਸਿਰ ਪੁਰ ਦਾ ਜੂਆਂ ਪੈ ਗਈਆਂ। ਇੱਧਰ ਨੂੰ ਮੂੰਹ ਕਰ ਲੈ ਵੀਡੀਓ ਵਾਲੇ, ਕਿਹਨੂੰ ਜੂਆਂ ਤਾਂ ਨਹੀਂ ਤੇਰੇ ਪਈਆਂ। ਗੰਜਾ ਹੋ ਜਾ ਜਿਵੇਂ ਕੁਛ ਤਾਂ ਹੈਗਾ ਨਹੀਂ ਹੈ। 13 ਦੀ।